ਮਿੱਤਰੋ, ਸਵੇਰੇ ਸਵੇਰੇ ਖੋਲ੍ਹਤੇ ਆਪਾਂ ਸਾਰੇ ਵੱਡੇ ਤੇ ਛੋਟੇ ਮੁਰਗੇ ਤੇ ਪਾਈ ਆਪਾਂ ਇਹਨਾਂ ਨੂੰ ਚੂਰੀ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ। ਇਹ ਆਪਣੇ ਸਾਰੇ ਛੋਟੇ ਵੱਡੇ ਜਾਨਵਰ ਹੈ, ਵੱਡੇ ਮੁਰਗੇ ਤੇ ਚੂਚੇ ਵੀ ਛੋਟੇ ਆ ਸਾਰੇ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਆਹ ਆਪਣੇ ਛੋਟੇ ਮੁਰਗੇ ਸਾਰੇ ਛੋਟੇ ਤੇ ਆ ਵੱਡੇ। ਇਹ ਮਿੱਤਰੋ ਆਪਣੇ ਸਾਰੇ ਵੱਡੇ ਕੁੱਕੜ ਹੈਗੇ ਜਿਹੜੇ ਵੱਡੇ ਮੁਰਗੇ ਤੇ ਮੁਰਗੀਆਂ ਇਹ ਸਾਰੇ, ਤੇ ਇਹਨਾਂ ਵਿੱਚ ਹੀ ਆਪਾਂ ਛੱਡੇ ਹੋਏ ਛੋਟੇ ਛੋਟੇ ਮੁਰਗੇ ਵੀ ਛੱਡੇ ਹੋਏ ਆ, ਜਿਹੜੇ ਛੋਟੇ ਬੱਚੇ ਸੀਗੇ ਆਪਣੇ ਉਹ ਵੀ ਛੱਡੇ ਹੋਏ ਆ ਵਿੱਚ। ਆ ਸਾਰੇ ਵੱਡੇ ਕੁੱਕੜ ਹੈਗੇ ਜਿਹੜੇ ਆਪਣੇ, ਉਹ ਆ ਸਾਰੇ। ਆਨੇ ਆ ਵੀਰੇ ਤੁਹਾਨੂੰ ਵੱਡੇ ਕਬੂਤਰ। ਆਹ ਆਪਣੇ ਵੱਡੇ ਕਬੂਤਰ ਹੈ, ਦਾਣੇ ਪਾਤੇ ਇਹਨਾਂ ਨੂੰ। ਆਹ ਵੀ ਸਾਰੇ ਠੀਕ ਠਾਕ ਹੈ, ਸਭ ਸੈੱਟ ਵੈਟ ਹੈ, ਸਾਰੇ ਕਬੂਤਰ ਜਾਨਵਰ ਠੀਕ ਆ ਆਪਣੇ। ਇਹ ਵੀ ਇਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਹਾਂ ਵੱਡੀਆਂ ਕਬੂਤਰੀਆਂ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਇਸ ਤੋਂ ਬਾਅਦ ਵੀਰੇ ਆਹ ਆ ਗਈਆਂ ਆਪਣੀਆਂ ਵੱਡੀਆਂ ਕਬੂਤਰੀਆਂ ਸਾਰੀਆਂ, ਇਹ ਵੀ ਸਾਰੇ ਠੀਕ ਠਾਕ ਹੈ। ਆਹ ਵੱਡੀਆਂ ਕਬੂਤਰੀਆਂ ਹੈਗੀਆਂ ਆਪਣੇ ਖੁੱਡੇ ਦੀਆਂ ਸਾਰੀਆਂ, ਇਹ ਵੀ ਠੀਕ ਠਾਕ ਹੈ ਸਾਰੇ। ਦਾਣੇ ਇਹਨਾਂ ਨੂੰ ਪਾ ਤੇ ਚੁਗਦੇ ਬਈ ਇੰਨੇ ਕੁ ਰਹਿ ਗਏ, ਰੱਜ ਕੇ ਬਹਿ ਗਏ ਹੁਣ ਸਾਰੀਆਂ ਸਾਰੀਆਂ ਕਬੂਤਰੀਆਂ। ਆਪਣੀਆਂ ਵੱਡੀਆਂ ਕਬੂਤਰੀਆਂ ਹੈਗੀਆਂ ਜੋੜੇ ਵਾਲੀਆਂ, ਠੀਕ ਠਾਕ ਹੈ ਸਾਰੇ ਜਾਨਵਰ ਆਪਣੇ, ਕੋਈ ਬਿਮਾਰ ਬਮੂਰ ਨਹੀਂ ਹੈਗਾ, ਠੀਕ ਹੈ ਸਾਰੇ। ਆਹ ਆਪਣੇ ਜੋੜੇ ਵਾਲਾ ਖੁੱਡਾ ਵੀਰੇ, ਆਹ ਵੀ ਸਾਰੇ ਠੀਕ ਠਾਕ ਆ, ਬੱਚਾ ਵੀ ਠੀਕ ਆ, ਵੱਡਾ ਹੋ ਗਿਆ ਹੁਣ ਤਾਂ ਠੀਕ ਹੈ, ਫੀਡ ਫੂਡ ਦੇ ਕੇ ਇਹਨੂੰ ਵੱਡਾ ਕਰਤਾ ਲਿਆ, ਠੀਕ ਹੈ। ਇੱਕ ਤਾਂ ਮਰ ਗਿਆ ਸੀ ਕੱਲ੍ਹ, ਤੇ ਬਾਕੀ ਸਾਰੇ ਠੀਕ ਹੈ। ਉਸ ਤੋਂ ਬਾਅਦ ਵੀਰੇ ਆਪਾਂ ਖੋਲ੍ਹਦੇ ਛੋਟੇ ਚੂਚੇ ਵਾਲਾ ਗੇਟ। ਇਹ ਆਪਣੇ ਛੋਟੇ ਚੂਚੇ ਆ ਮਿੱਤਰੋ ਸਾਰੇ, ਇਹ ਆਪਣੇ ਸਾਰੇ ਛੋਟੇ ਚੂਚੇ ਜਿਹੜੇ ਆਪਾਂ ਅਲੱਗ ਤੋਂ ਰੱਖੇ ਹੋਏ ਇੱਕ ਕਮਰੇ ਦੇ ਵਿੱਚ। ਆ ਵੀ ਠੀਕ ਠਾਕ ਨੇ ਮਿੱਤਰੋ ਸਾਰੇ, ਸਾਰੇ ਠੀਕ ਠਾਕ ਹੈ। ਔਰ ਸਾਰੇ ਚੂਚੇ ਆਪਣੇ ਸਭ ਤੋਂ ਛੋਟੇ ਜਿਹੜੇ, ਹੁਣ ਕਈ ਤਾਂ ਵੱਡੇ ਹੋ ਗਏ ਇਹਨਾਂ ਦੇ ਵਿੱਚੋਂ ਤੇ ਕੁਛ ਛੋਟੇ ਆ ਜੇ, ਵੈਸੇ ਠੀਕ ਹੈ ਸਾਰੇ। ਟੋਟਲ ਕੁਛ ਤਾਂ ਆਪਣੇ ਚਾਰ ਪੰਜ ਚੂਚੇ ਤਾਂ ਨਾ ਉਹ ਚੂਹੇ ਨੇ ਮਾਰਤੇ ਸੀਗੇ, ਕਿਉਂਕਿ ਬਿਲਕੁਲ ਛੋਟੇ ਸੀਗੇ, ਉਹ ਗੇਟ ਦੇ ਥੱਲੋਂ ਦੀ ਨਾ ਚੂਹਾ ਨਿਕਲ ਜਾਂਦਾ ਹੁੰਦਾ ਸੀਗਾ, ਤੇ ਹੁਣ ਉਹਦਾ ਵੀ ਇਲਾਜ ਕਰਤਾ ਆਪਾਂ ਇੱਟਾਂ ਉੱਟਾਂ ਲਾ ਕੇ, ਬਾਕੀ ਸਾਰੇ ਠੀਕ ਆ। ਇਹ ਆਪਣੇ ਛੋਟੇ ਚੂਚੇ ਆ ਸਾਰੇ।